ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਸਵਾਗਤ ਹੈ ਨਵੀਂ ਵੀਡੀਓ ਦੇ ਵਿੱਚ। ਤੇ ਇੱਕ ਮੱਝ ਲੈ ਕੇ ਆਏ ਆ ਮੁਰ੍ਹਾ ਨਸਲ ਦੀ, ਬਹੁਤ ਹੀ ਵਧੀਆ। ਤਾਂ ਦੋਸਤੋ, ਇਹ ਮੱਝ ਪਿੰਡ ਮਾਹਲਾ ਕਲਾਂ, ਜ਼ਿਲ੍ਹਾ ਮੋਗਾ ਦੇ ਵਿੱਚ ਖੜੀ ਆ। ਤੇ ਮੱਝ ਦੀ ਖਾਸੀਅਤ ਤੁਹਾਨੂੰ ਮੈਂ ਇੱਕ ਦੱਸਣ ਲੱਗਾ। ਬਾਈ ਨੇ ਮੈਨੂੰ ਦੱਸਿਆ ਕਿ ਆਹ ਜਿਹੜੀਆਂ ਤਿੰਨ ਕੱਟੀਆਂ ਇਹ ਇਸੇ ਦੀਆਂ ਦਿੱਤੀਆਂ ਹੋਈਆਂ, ਅੱਜ ਤੱਕ ਇਹਨੇ ਕੱਟੀਆਂ ਹੀ ਦਿੱਤੀਆਂ। ਆਹ ਤਿੰਨੇ ਕੱਟੀਆਂ ਇਸੇ ਦੀਆਂ ਦਿੱਤੀਆਂ ਹੋਈਆਂ। ਤੇ ਚੌਥੇ ਸੂਏ ਸੂਣਾ ਮੱਝ ਨੇ। ਤੇ ਮੱਝ ਦੇ ਜਿਹੜਾ ਦੁੱਧ ਦਾ ਰਿਕਾਰਡ ਆ ਤਕਰੀਬਨ 14-15 ਕਿਲੋ। 14-15 ਕਿਲੋ ਚੋਇਆ ਬਾਈ ਦੁੱਧ ਹੈ, 14-15 ਕਿਲੋ ਤਕਰੀਬਨ ਬਾਈ ਕਹਿੰਦਾ ਮੈਂ ਦੁੱਧ ਚੋਇਆ। ਤੇ ਮੱਝ ਹੁਣ ਸੂਣ ਵਾਲੀ ਆ। ਮਿਲਕ ਵੇਨ ਦੇਖੋ ਤੁਸੀਂ ਕਿਸੇ ਕਿੰਨੀ ਇਹਦੀ ਜਿਹੜੀ ਫਲਾਵਰ ਦੇ ਵਿੱਚ ਆ। ਤੇ ਮੱਝ ਤਕਰੀਬਨ ਸੂਣ ਦੇ ਮੌਕੇ ਲਾਉਂਦੀ ਆ ਇਹ। ਤੇ ਥਣ ਮੈਂ ਤੁਹਾਨੂੰ ਦਿਖਾ ਦੇਣਾ, ਥਣ ਤਕਰੀਬਨ ਸਾਰੇ ਇੱਕੋ ਜਿਹੇ ਆ। ਕਿੰਨਾ ਟਾਈਮ ਰਹਿੰਦਾ ਬਾਈ ਸੂਣ ਚ ਤੇ?
ਦਿਨ ਪੂਰੇ ਬਾਈ ਉੱਤੇ ਲੱਗੂ ਜਿਹੜਾ ਲੱਗੂ ਬਸ।
ਅੱਛਾ, 8-7 ਦਿਨ ਲੈ ਜੂਗੀ।
ਲੈ ਜਾਵੇ ਬਾਈ।
ਹਾਂ, 8-7 ਦਿਨ ਤਕਰੀਬਨ ਲੈ ਕੇ ਜਾਂਦੀ ਆ ਮੱਝ ਇਹ। ਤੇ ਵਧੀਆ ਨਸਲ ਦੀ ਮੱਝ ਆ, ਘਰ ਦੀ ਮੱਝ ਆ ਬਾਈ ਦੀ, ਕਿਸੇ ਵਪਾਰੀ ਕੋਲੇ ਨਹੀਂ ਆ। ਇਹਨੇ ਕੱਟੀਆਂ ਦਿੱਤੀਆਂ ਹੋਈਆਂ ਨਾਲ, ਚੌਥੇ ਸੂਏ ਸੂਣਾ। ਤੇ 1 ਲੱਖ ਰੁਪਏ ਦੀ ਡਿਮਾਂਡ ਕਰਦਾ ਬਾਈ। ਤੇ ਸਕਰੀਨ ਦੇ ਉੱਪਰ ਬਾਈ ਦਾ ਮੈਂ ਨੰਬਰ ਲਾ ਦਿੰਦਾ, ਤੇ ਬਾਈ ਨਾਲ ਤੁਸੀਂ ਸੰਪਰਕ ਵੀ ਕਰ ਸਕਦੇ ਹੋ, ਸਾਰੀ ਜਾਣਕਾਰੀ ਹੋਰ ਲੈ ਸਕਦੇ ਹੋ। ਤੇ ਜਿਹਨੂੰ ਵੀ ਜਚੇ ਆਪਦੀ ਪੂਰੀ ਤਸੱਲੀ ਕਰਕੇ ਜਿਹੜੀ ਮੱਝ ਤੁਸੀਂ ਲੈ ਸਕਦੇ ਹੋ। ਪਿੰਡ ਮਾਹਲਾ ਕਲਾਂ, ਜ਼ਿਲ੍ਹਾ ਮੋਗਾ, ਮੁੱਦਕੀ ਤੋਂ ਤਕਰੀਬਨ ਪੈ ਜਾਂਦਾ 7-8 ਕਿਲੋਮੀਟਰ ਦੀ ਦੂਰੀ ਤੇ। ਤੇ ਆਓ, ਆਪਦੀ ਪੂਰੀ ਤਸੱਲੀ ਕਰਕੇ ਤੁਸੀਂ ਮੱਝ ਖਰੀਦ ਸਕਦੇ ਹੋ। ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ ਸਾਰਿਆਂ ਸੱਜਣਾਂ ਦਾ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।